ਗੁਰਦਾਸਪੁਰ ਸਰਹੱਦੀ ਖੇਤਰ 'ਚ ਰਹਿੰਦੇ ਲੋਕਾਂ ਨੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਤਿਰੰਗੇ ਝੰਡੇ ਹੱਥ 'ਚ ਫੜ ਕੇ ਹਿੰਦੁਸਤਾਨ ਜ਼ਿੰਦਾਬਾਦ ਅਤੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ। ਆਮ ਨਾਗਰਿਕਾਂ ਨੇ ਕਿਹਾ ਕਿ ਮੋਦੀ ਸਰਕਾਰ ਨੇ ਪਾਕਿਸਤਾਨ ਤੋਂ ਪਹਿਲਗਾਮ ਹਮਲੇ ਦਾ ਬਦਲਾ ਲਿਆ ਏ। ਮੋਦੀ ਸਰਕਾਰ ਦੀ ਇਸ ਕਾਰਵਾਈ ਤੋਂ ਲੋਕ ਖੁਸ਼ ਨੇ ਅਤੇ ਉਹਨਾਂ ਭਾਰਤੀ ਫੌਜ ਨਾਲ ਡਟ ਕੇ ਖੜ੍ਹੇ ਹੋਣ ਦੀ ਵਚਨਬੱਧਤਾ ਦੁਹਰਾਈ ਏ।
ਰਹਿਣ ਵਾਲੇ ਲੋਕੀ ਆ ਅਸੀਂ। ਜਿਹੜੇ ਇਹ ਜਿਹੜੇ ਸਾਨੂੰ ਪਾਕਿਸਤਾਨ ਜਿਹੜੀਆਂ ਗਿੱਦੜ ਭਭਕੀਆਂ ਦੇ ਰਿਹਾ, ਅਸੀਂ ਇਹਨਾਂ ਤੋਂ ਡਰਨ ਵਾਲੇ ਨਹੀਂ ਆ। ਅਸੀਂ ਇਕਹੱਤਰ ਦੇ ਆਪਣੇ ਜੰਗਾਂ 'ਚ ਇਹ ਦੇਖ ਚੁੱਕੇ ਹਾਂ ਅਸੀਂ ਕਿ ਸਾਡੀ ਫੌਜ ਨੇ ਇਹਨਾਂ ਦਾ ਕੀ ਹਸ਼ਰ ਕੀਤਾ ਸੀ। ਪਾਕਿਸਤਾਨ ਦੇ ਵਿੱਚੋਂ ਹੀ ਆਪਣੇ ਜਿਹੜਾ ਇੱਕ ਅਸੀਂ ਆਪਣੇ ਜਿਹੜਾ ਇਹ ਬੰਗਲਾਦੇਸ਼ ਤਿਆਰ ਕੀਤਾ ਸੀ। ਔਰ ਇਸ ਮੌਕੇ ਜਿਸ ਤਰ੍ਹਾਂ ਆਪਣੇ ਸਰਕਾਰ ਨੇ ਆਪਣੇ ਬੜੀ ਆਪਣੇ ਜਿਹੜੀ ਸਟ੍ਰੈਟਜੀ ਆਪਣੇ ਬਣਾ ਕੇ ਜਿਹੜੀ ਆਪਣੇ ਏਅਰ ਸਟ੍ਰਾਈਕ ਕੀਤੀ ਹੈ, ਇਹ ਇਹ ਵੀ ਆਪਣੇ ਜਿਹੜੀ ਸਰ ਬੜੀ ਸ਼ਲਾਘਾਯੋਗ ਹੈ। ਔਰ ਇਹੋ ਜਿਹੜੀ ਸਾਨੂੰ ਪਾਕਿਸਤਾਨ ਨੂੰ ਬੜੀ ਵੱਡੀ ਚੇਤਾਵਨੀ ਜਿਹੜੀ ਅਸੀਂ ਦਿੱਤੀ ਗਈ ਹੈ, ਔਰ ਉਹਨੂੰ ਸਮਝਣਾ ਚਾਹੀਦਾ ਕਿ ਜੇ ਉਹ ਆਪਣੇ ਆਪ ਨੂੰ ਪੂਰੇ ਦਾ ਪੂਰਾ ਤੋੜਨਾ ਨਹੀਂ ਚਾਹੁੰਦਾ ਤੇ।
ਪਾਕਿਸਤਾਨ ਨੇ ਪਰੇਸ਼ਾਨ ਕਰ ਰੱਖਿਆ ਸੀ, ਆਏ ਦਿਨ ਸੀਜ਼ ਫਾਇਰ ਦਾ ਉਲੰਘਣ ਕਰਦੇ ਸੀਗੇ। ਇਸ ਲਈ ਉਹਦਾ ਜਵਾਬ ਮੋਦੀ ਜੀ ਨੇ ਬਹੁਤ ਹੀ ਵਧੀਆ ਦਿੱਤਾ ਹੈਗਾ।
जो इंडिया गवर्नमेंट ने या Indian air force, Indian army ने जो सिंदूर ऑपरेशन चलाया है, बहुत अच्छा है। मतलब उनको जवाब दिया है, जो हमारे सताई लोग, इंडिया के मासूम लोगों को इन्होंने जान ली है। मतलब कि पाकिस्तान, सारी वर्ल्ड को, सारी दुनिया को पता है कि जो।